ਕੀ ਨਾਮ ਹੈ ਤੁਹਾਡਾ?
ਜਸਵੰਤ ਸਿੰਘ ਜੀ।
ਤੁਸੀਂ ਵੀ ਗਰਾਊਂਡ ਦੇ ਵਿੱਚ ਆਉਂਦੇ ਰੋਜ਼?
ਅਸੀਂ ਇੱਥੇ ਗਰਾਊਂਡ ਦੇ ਵਿੱਚ ਡੇਲੀ ਨਹੀਂ ਆਉਂਦੇ ਗੇ, ਅਸੀਂ ਆਪਦੇ ਪਿੰਡ ਗਰਾਊਂਡ ਦੇ ਵਿੱਚ ਜਾਂਦੇ ਹਾਂ।
ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਲੰਗਿਆਣਾ ਜੀ।
ਅੱਛਾ।
ਤੇ ਇੱਥੇ ਮੇਰਾ ਲੈਬੋਰਟਰੀ ਦਾ ਕੰਮ ਹੈਗਾ। ਅਸੀਂ ਆਪਦੇ ਪਿੰਡ ਅਰਲੀ ਮਾਰਨਿੰਗ ਰੋਜ਼ ਪ੍ਰੈਕਟਿਸ ਲਾਉਂਦੇ ਹਾਂ ਤੇ ਇੱਥੇ ਅਸੀਂ ਜਦੋਂ ਕੋਈ ਪ੍ਰੋਗਰਾਮ ਹੁੰਦਾ ਹੈਗਾ, ਜੋ ਲੋੜ ਹੁੰਦੀ, ਜਦੋਂ ਬੁਲਾਉਂਦਾ ਵੀਰ ਸਾਨੂੰ, ਤੇ ਅਸੀਂ ਉਦੋਂ ਜ਼ਰੂਰ ਆਉਂਦੇ ਵੀਰੇ।
ਤੁਸੀਂ ਦੇਖਦੇ ਹੋਵੋਗੇ ਨਿੱਕੇ ਨਿੱਕੇ ਬੱਚੇ ਤੇ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਸਾਰੇ ਗਰਾਊਂਡ ਦੇ ਵਿੱਚ ਆ ਰਹੇ, ਇੱਕ ਥਾਂ ਜੋੜ ਰਹੇ ਨੇ Sukhwinder Singh, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ ਵੀਰੇ, ਸਾਡਾ ਬਹੁਤ ਪਿਆਰਾ ਮਿੱਤਰ ਆ ਸੁਖਵਿੰਦਰ ਬਾਈ, ਤੇ ਕਾਫੀ ਟਾਈਮ ਦਾ ਬਹੁਤ ਸੋਹਣਾ ਕੰਮ ਕਰ ਰਿਹਾ ਹੈਗਾ। ਕਾਫੀ ਕੰਮ ਪਿੰਡ ਦੇ ਵਿੱਚ ਜਿਹੜੇ ਹੈਗੇ ਆ ਕੀਤੇ ਹੈਗੇ, ਤੇ ਖਾਸ ਤੌਰ ਤੇ ਜਿਵੇਂ ਲਾਸਟ ਈਅਰ ਅਸੀਂ ਇੱਕ ਦਸਤਾਰ ਕੈਂਪ ਲਾਇਆ ਹੈਗਾ, ਬਹੁਤ ਸੋਹਣਾ ਕੰਮ ਸੀਗਾ ਵੀ, ਤੇ ਬੜੀ ਨਿੱਕੇ ਨਿੱਕੇ ਮੁੰਡਿਆਂ ਨੇ ਦਸਤਾਰਾਂ ਸਿੱਖੀਆਂ ਦੇ ਵੀਰੇ, ਤੇ ਹੁਣ ਵੀ ਬਣ ਰਹੇ ਆ। ਤੇ ਜਿਵੇਂ ਆਹ ਕੈਂਪ ਲਾਇਆ ਹੈਗਾ, ਦੇਖ ਰਹੇ ਆਪਾਂ ਕਿੰਨੀਆਂ ਰੌਣਕਾਂ ਲੱਗੀਆਂ, ਕਿੰਨੇ ਨਿੱਕੇ ਮੁੰਡੇ ਤਿਆਰ ਹੋ ਰਹੇ ਹੈਗੇ, ਤੇ ਮੈਨੂੰ ਲੱਗਦਾ ਉਹਨਾਂ ਨੂੰ ਹੁਣ ਇੰਟਰਸਟ ਪੈ ਗਿਆ ਤੇ ਨਹੀਂ ਡ੍ਰੌਪ ਕਰਨਗੇ ਗੇਮ, ਇਹ ਕੰਟੀਨਿਊ ਰੱਖਣਗੇ ਤੇ ਬਹੁਤ ਮਨ ਖੁਸ਼ ਹੁੰਦਾ ਵੀਰੇ।
ਨਸ਼ੇ ਤੋਂ ਦੂਰ ਰਹਿਣਗੇ ਜੇ ਗਰਾਊਂਡਾਂ ਨਾਲ ਜੁੜ ਗਏ ਨਾ। ਜੇ ਸ਼ੁਰੂ ਤੋਂ ਜਿਵੇਂ ਕਹਿੰਦੇ ਆ ਬੱਚਾ ਕੋਰਾ ਕਾਗਜ਼ ਹੁੰਦਾ, ਜਿਹੜਾ ਕੋਈ ਲਿਖਿਆ ਗਿਆ ਉਹੀ ਚੀਜ਼ ਹੈ, ਜੇ ਹੁਣ ਇਹ ਗਰਾਊਂਡਾਂ ਨਾਲ ਜੁੜ ਜਾਣਗੇ ਨਸ਼ੇ ਤੋਂ ਦੂਰ ਦੂਰ ਜ਼ਰੂਰ ਰਹਿਣਗੇ।
ਇਹ ਹੈਗਾ ਵੀਰੇ, ਇਹ ਡਿਪੈਂਡ ਤੁਹਾਡੀ ਕੰਪਨੀ ਤੇ ਆ। ਜੇ ਤੁਸੀਂ ਵਿਹਲੇ ਆ, ਫ੍ਰੀ ਹੋ, ਤਾਂ ਮੈਨੂੰ ਲੱਗਦਾ ਜ਼ਰੂਰ ਆਪਾਂ ਕੁਛ ਨਾ ਕੁਛ ਗਲਤ ਪਾਸੇ ਜਾਵਾਂਗੇ। ਜੇ ਵਿਹਲੇ ਬੈਠੇ ਤਾਂ ਅਸੀਂ ਕੋਈ ਪੁੱਠਾ ਕੰਮ ਕਰ ਲਾਂਗੇ ਆਪਾਂ। ਬਟ ਜਿਹੜਾ ਬੰਦਾ ਬਿਜ਼ੀ ਹੋ ਗਿਆ, ਠੀਕ ਹੈ, ਤੇ ਚਾਹੇ ਆਪਣੇ ਕੰਮ 'ਚ ਬਿਜ਼ੀ ਆ, ਮਿਹਨਤ 'ਚ ਬਿਜ਼ੀ ਆ, ਠੀਕ ਹੈ ਨਾ, ਉਹ ਨਹੀਂ ਉਧਰਲੇ ਪਾਸੇ ਜਾਊਗਾ। ਤੇ ਜਿਵੇਂ ਮੁੰਡੇ ਨਿੱਕੇ ਨਿੱਕੇ ਆ ਔਰ ਇੱਥੇ ਮਿਹਨਤ ਲਾਉਣਗੇ, ਉਹਨਾਂ ਨੂੰ ਪਤਾ ਲੱਗ ਜੂ, ਕੋਈ ਗਾਂਹ ਦੇ ਹੋਰ ਸੀਨੀਅਰ ਬੰਦੇ ਦੇਖਣਗੇ, ਫਲਾਣੇ ਮੁੰਡੇ ਨੇ ਮਿਹਨਤ ਕੀਤੀ ਆ, ਉਹ ਇਹੋ ਜਿਹਾ ਬਣ ਗਿਆ, ਵੱਡਾ ਬਣ ਗਿਆ, ਪਲੇਅਰ ਬਣ ਗਿਆ, ਕਿਤੇ ਜੌਬ ਤੇ ਜਾ ਵੜਿਆ, ਫੌਜ ਚ ਹੋ ਗਿਆ। ਤੇ ਮੈਨੂੰ ਨਹੀਂ ਲੱਗਦਾ ਨਸ਼ੇ ਵਾਲੇ ਪਾਸੇ ਜਾਣਗੇ, ਕਿਉਂਕਿ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਣਾ।
ਬਿਲਕੁਲ।
ਉਹ ਇੱਥੇ ਥੱਕ ਹਾਰ ਕੇ ਜਾਣਗੇ, ਘਰੇ ਸੌਂ ਜਾਣਗੇ, ਜਾਂ ਸਵੇਰੇ ਉੱਠ ਕੇ ਸਕੂਲ ਜਾਣਗੇ, ਸ਼ਾਮ ਨੂੰ ਫਿਰ ਗਰਾਊਂਡ 'ਚ ਆਉਣਗੇ। ਨਹੀਂ।